ਵੋਟਾਂ ਕਮਲ ਦੇ ਫੁੱਲ ਨੂੰ ਪਾਣੀ, ਕਮਲ ਦਾ ਫੁੱਲ, ਕਮਲ ਦਾ ਫੁੱਲ। ਭੈਣ ਜੀ, ਸਾਰੀਆਂ ਵੋਟਾਂ ਕਮਲ ਦੇ ਫੁੱਲ ਨੂੰ ਪਵਾਉਣੀਆਂ ਮੇਰੀ ਭੈਣ, ਹੈ ਧਿਆਨ ਰੱਖਣਾ।
ਭਾਰਤੀ ਜਨਤਾ ਪਾਰਟੀ।
ਪੰਜਾਬ ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਚੱਲ ਰਹੀਆਂ ਨੇ। ਇਹਨਾਂ ਚੋਣਾਂ ਦੇ ਵਿੱਚ ਹੁਣ ਪ੍ਰਚਾਰ ਹੋ ਰਿਹਾ ਹੈ ਤੇ ਪ੍ਰਚਾਰ ਦੇ ਵਿੱਚ ਲੋਕ ਹਰੇਕ ਤਰੀਕੇ ਦੇ ਨਾਲ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ, ਚਾਹੇ ਉਹ ਪਰਿਵਾਰਕ ਪ੍ਰਚਾਰ ਹੋਵੇ ਜਾਂ ਫਿਰ ਡੋਰ ਟੂ ਡੋਰ ਜਾ ਕੇ ਲੋਕਾਂ ਤੱਕ। ਇਸ ਵਕਤ ਅਸੀਂ ਜਲੰਧਰ ਦੇ ਵਾਰਡ ਨੰਬਰ 4 ਦੇ ਵਿੱਚ ਖੜੇ ਹਾਂ, ਜਿਸ ਜਗ੍ਹਾ ਤੋਂ ਪਹਿਲਾ ਉਮੀਦਵਾਰ ਜਿਹੜੇ ਨੇ ਕਾਂਗਰਸ ਦੇ ਨਿੰਮਾ ਹੋਰੀ ਸੀਗੇ ਤੇ ਹੁਣ ਬੀਜੇਪੀ ਤੋਂ ਉਮੀਦਵਾਰ ਜਿਹੜੇ ਨੇ ਉਹ ਪ੍ਰਸ਼ਾਂਤ ਕੁਮਾਰ ਹੋਰੀ ਖੜੇ ਹੋਏ ਨੇ। ਹੋਰ ਵੀ ਕਾਫੀ ਉਮੀਦਵਾਰ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਜ਼ਰੂਰ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਸੀਂ ਇਹ ਜ਼ਰੂਰ ਤਸਵੀਰ ਦੇਖੋ, ਜਿੱਥੇ ਵਾਰਡ ਨੰਬਰ 4 ਦੇ ਵਿੱਚ ਲਗਾਤਾਰ ਜਿਹੜਾ ਹੈਗਾ ਹੈ ਉਹ ਬੀਜੇਪੀ ਉਮੀਦਵਾਰ ਡੋਰ ਟੂ ਡੋਰ ਕਰਦੇ ਹੋਏ ਨਜ਼ਰ ਆ ਰਹੇ ਨੇ ਅਤੇ ਹਰੇਕ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਗੱਲਬਾਤ ਵੀ ਕਰ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ ਬਈ ਸਾਨੂੰ ਇਸ ਵਾਰ ਜਿਤਾਓ, ਕਿਉਂਕਿ ਸੈਂਟਰ ਸਾਡੇ ਨਾਲ ਹੈ ਤੇ ਸੈਂਟਰ ਤੋਂ ਜੋ ਚੀਜ਼ਾਂ ਜਿਹੜੀਆਂ ਨੇ ਉਹ ਆਣਗੀਆਂ, ਉਹ ਸਾਰੀਆਂ ਜਿਹੜੀਆਂ ਨੇ ਉਹ ਸਿੱਧਾ ਲੋਕਾਂ ਤੱਕ ਜਿਹੜੀਆਂ ਨੇ ਉਹ ਪਹੁੰਚਾਈਆਂ ਜਾਣਗੀਆਂ। ਤਾਂ ਇਹ ਤਸਵੀਰ ਪਹਿਲਾਂ ਤੁਸੀਂ ਦੇਖੋ, ਉਸ ਤੋਂ ਬਾਅਦ ਗੱਲਬਾਤ ਵੀ ਜ਼ਰੂਰ ਕਰਾਂਗੇ, ਕਿਉਂਕਿ ਸਵੇਰ ਤੋਂ ਹੀ ਇਹ ਕੈਂਡੀਡੇਟ ਜਿਹੜੇ ਨੇ ਉਹ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। 84 ਤੋਂ ਵੀ ਜ਼ਿਆਦਾ ਜਿਹੜੇ ਨੇ ਉਹ ਵਾਰਡ ਹੈਗੇ ਨੇ ਜਿਨ੍ਹਾਂ ਦਾ ਪ੍ਰਚਾਰ ਜਿਹੜਾ ਹੈ ਉਹ ਲਗਾਤਾਰ, ਚਾਹੇ ਉਹ ਬੀਜੇਪੀ ਹੋਵੇ, ਆਮ ਆਦਮੀ ਪਾਰਟੀ ਹੋਵੇ ਜਾਂ ਫਿਰ ਕਾਂਗਰਸ ਹੋਵੇ ਜਾਂ ਫਿਰ ਹੋਰ ਆਜ਼ਾਦ ਉਮੀਦਵਾਰ ਹੋਣ, ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਪ੍ਰਸ਼ਾਂਤ ਕੁਮਾਰ ਹੋਰੀ ਸਾਡੇ ਨਾਲ ਨੇ।
ਅੱਜ ਗੁਲਮਾਰ ਸਿਟੀ ਦੇ ਵਿੱਚ, ਅੱਜ ਗੁਲਮਾਰ ਸਿਟੀ ਦੇ ਵਿੱਚ ਬਹੁਤ ਹੀ ਅੱਛਾ ਲੋਕਾਂ ਦਾ ਸਹਿਯੋਗ ਮਿਲ ਰਿਹਾ, ਪਿਆਰ ਮਿਲ ਰਿਹਾ, ਕਲੋਨੀ ਵਾਸੀਆਂ ਦਾ ਬਹੁਤ ਹੀ ਮੈਨੂੰ ਆਸ਼ੀਰਵਾਦ ਮਿਲ ਰਿਹਾ। ਜਿਸ ਘਰ ਜਾ ਰਿਹਾ, ਲੋਕ ਬੜਾ ਪਿਆਰ ਕਰ ਰਹੇ ਆ। ਕਿਉਂ? ਕਿਉਂਕਿ ਅਸੀਂ ਸਾਨੂੰ ਪਿਆਰ ਤਾਂ ਕਰ ਰਹੇ ਆ ਕਿਉਂਕਿ 2007 ਤੋਂ ਲੈ ਕੇ 2017 ਤੱਕ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਰਹੀ ਹੈ ਔਰ ਭਾਰਤੀ ਜਨਤਾ ਪਾਰਟੀ ਸਰਕਾਰ ਰਹਿੰਦੇ ਅਸੀਂ ਇਹ ਲੰਮਾ ਪਿੰਡ ਚੌਂਕ ਤੋਂ ਹੁਸ਼ਿਆਰਪੁਰ ਵਾਲੀ ਸੜਕ ਦੋ ਵਾਰ ਬਣਾਈ ਹੈ। ਉਸ ਤੋਂ ਬਾਅਦ ਹਰਦਿਆਲ ਨਗਰ ਦਾ ਸਾਰਾ ਏਰੀਆ, ਸਾਰੀਆਂ ਸੜਕਾਂ ਬਣਵਾਈਆਂ, ਸੀਵਰੇਜ ਪਵਾਇਆ, ਠੀਕ ਆ, ਉਹ ਸਾਰਾ ਏਰੀਆ ਡਿਵੈਲਪ ਕੀਤਾ, ਕੋਟਲਾ ਰੋਡ ਬਣਾਇਆ। ਸੁੱਚੀ ਪਿੰਡ ਜਾ ਕੇ ਦੇਖੋ, ਸਾਰੀਆਂ ਸੜਕਾਂ ਵਧੀਆ, ਸੁੱਚੀ ਪਿੰਡ ਪੂਰਾ ਇੰਟਰਲੋਕ ਟਾਇਲ ਲਵਾਈ ਹੈ, ਮੇਨ ਰੋਡ ਦੇ ਉੱਤੇ ਲੋਕਾਂ ਲਈ ਸੜਕਾਂ ਬਣਵਾਈਆਂ। ਲੋਕ ਬੜਾ ਪਿਆਰ ਕਰ ਰਹੇ ਆ, ਲੋਕ ਵਿਕਾਸ ਨੂੰ ਵੋਟ ਪਾਉਂਦੇ ਆ, ਲੋਕ ਚਾਹੁੰਦੇ ਆ ਕਿ ਸਾਡੇ ਏਰੀਆ ਦੇ ਕੰਮ ਹੋਣ। ਅਸੀਂ ਕੰਮ ਕੀਤੇ ਆ, ਕੰਮ ਦੇ ਆਧਾਰ ਤੇ ਵੋਟਾਂ ਪੈ ਰਹੀਆਂ ਔਰ ਕੰਮ ਦੇ ਆਧਾਰ ਤੇ ਲੋਕ ਪਿਆਰ ਕਰ ਰਹੇ ਆ ਔਰ ਕੰਮ ਦੇ ਆਧਾਰ ਤੇ ਵੋਟਾਂ ਵੀ ਪੈਣਗੀਆਂ। ਮੈਂ ਤੁਹਾਡੇ ਚੈਨਲ ਰਾਹੀਂ ਪ੍ਰੇਮ ਨਗਰ, ਹਰਦਿਆਲ ਨਗਰ, 3 ਸਟਾਰ ਕਲੋਨੀ, ਸੁੱਚੀ ਪਿੰਡ ਔਰ ਗੁਲਮਾਰ ਸਿਟੀ ਆਪਣਾ ਔਰ ਜਿਹੜਾ ਨਾਲ ਨਾਲ ਜਿੰਨਾ ਵੀ ਹਰਦੀਪ ਨਗਰ, ਜਿੰਨਾ ਵੀ ਏਰੀਆ ਨਾਲ ਨਾਲ ਲੱਗਦਾ ਹੈ, ਮੈਂ ਸਾਰਿਆਂ ਨੂੰ ਨਿਵਾਸੀਆਂ ਨੂੰ ਪ੍ਰਾਰਥਨਾ ਕਰਦਾ ਕਿ ਆਪਣੀ ਇੱਕ ਇੱਕ ਵੋਟ ਕਮਲ ਦੇ ਫੁੱਲ ਤੇ ਪਾ ਕੇ ਆਪਾਂ ਆਪਣੇ ਛੋਟੇ ਭਰਾ ਨੂੰ ਕਾਮਯਾਬ ਕਰੋ, ਤਾਂ ਕਿ ਤੁਹਾਡੇ ਜਿੰਨੇ ਵੀ ਬਾਕੀ ਕੰਮ ਰਹਿ ਗਏ ਉਹ ਵੀ ਸਾਰੇ ਸਾਰੇ ਕਰਾਂਗੇ।
ਅੱਛਾ, ਇੱਕ ਪਹਿਲਾਂ ਵੀ ਉਮੀਦਵਾਰ ਕਾਫੀ ਰਹੇ, ਇੱਕ ਸੈਕਿੰਡ, ਇੱਕ ਸੈਕਿੰਡ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਪਹਿਲਾਂ ਵੀ ਉਮੀਦਵਾਰ ਰਹੇ ਜੋ ਪਹਿਲਾਂ ਇਸ ਜਗ੍ਹਾ ਤੋਂ ਜਿੱਤਦੇ ਰਹੇ, ਉਹ ਤਾਂ ਕਹਿੰਦੇ ਨੇ ਕਿ ਬਈ ਐਤਕੀ ਵੀ ਸਾਡੀ ਵਾਰੀ ਹੈਗੀ ਹੈ ਕਿਉਂਕਿ ਅਸੀਂ ਡਿਵੈਲਪਮੈਂਟ ਹੀ ਬਹੁਤ ਕਰਾਈ ਹੈਗੀ ਹੈ। ਤੁਸੀਂ ਕਿਵੇਂ ਮੰਨਦੇ ਹੋ ਤੇ ਪੰਜ ਉਹ ਵਾਅਦੇ ਜੋ ਤੁਸੀਂ ਜੇਕਰ ਜਿੱਤਦੇ ਹੋ ਤੇ ਇਸ ਜਗ੍ਹਾ ਦੇ ਉੱਪਰ ਲਾਗੂ ਕਰੋਗੇ ਸਭ ਤੋਂ ਪਹਿਲ ਦੇ?
ਦੇਖੋ, ਮੈਂ ਇਸ ਏਰੀਏ ਦੇ ਵਿੱਚ ਅੱਜ 4 ਦਿਨ ਹੋ ਗਏ ਡੋਰ ਟੂ ਡੋਰ ਕਰ ਰਿਹਾ, ਕੰਪੇਨ ਕਰ ਰਿਹਾ। ਮੈਨੂੰ ਇਸ ਏਰੀਏ ਦੇ ਵਿੱਚ ਲੋਕ ਦੱਸਦੇ ਆ, ਮੈਂ ਕਿਸੇ ਦੀ ਨਿੰਦਾ ਨਹੀਂ ਕਰਨ ਲੱਗਾ, ਲੋਕ ਮੈਨੂੰ ਦੱਸਦੇ ਆ ਕਿ ਜਿਹੜੇ ਪਹਿਲਾਂ ਇੱਥੇ ਉਮੀਦਵਾਰ ਰਹੇ ਆ, ਜਿਹੜੇ ਇੱਥੇ ਕੌਂਸਲਰ ਰਹੇ ਆ, ਉਹ ਜਦੋਂ ਕਿਸੇ ਦਾ ਘਰ ਬਣਦਾ ਸੀ, ਕਿਸੇ ਦੇ ਲੈਂਟਰ ਪੈਂਦਾ ਸੀ, ਉਹ ਜਾ ਕੇ ਉਹ ਆਪ ਹੀ ਉੱਥੋਂ ਜਾ ਕੇ ਪੈਸੇ ਮੰਗਣ ਲੱਗ ਪੈਂਦੇ ਸੀ ਔਰ ਕਿਸ ਤਰ੍ਹਾਂ ਦੇ ਨਾਲ ਸੈਟਿੰਗਾਂ ਕਰਾਉਂਦੇ ਸੀ। ਲੋਕ ਬੜੇ ਦੁਖੀ ਸੀ ਔਰ ਅੱਜ ਲੋਕਾਂ ਦੇ ਵਿੱਚ ਇੱਕ ਭਾਰੀ ਉਤਸ਼ਾਹ ਹੈ ਕਿ ਇੱਕ ਯੁਵਾ ਸਾਡਾ ਭਰਾ, ਇਮਾਨਦਾਰ ਆਦਮੀ ਅੱਗੇ ਆਇਆ, ਲੋਕਾਂ ਦਾ ਬੜਾ ਪਿਆਰ ਮਿਲ ਰਿਹਾ। ਮੇਰੇ ਪੰਜ ਵਾਅਦੇ ਜਿਹੜੇ ਹੈ, ਸਭ ਤੋਂ ਪਹਿਲਾਂ ਤਾਂ ਜਿਹੜਾ ਜਿੱਥੇ ਮੈਂ ਘੁੰਮ ਰਿਹਾ ਗੁਲਮਾਰ ਸਿਟੀ, ਇਸ ਏਰੀਆ ਦੇ ਵਿੱਚ ਜਿੱਥੇ ਜਿੱਥੇ ਸੜਕਾਂ ਟੁੱਟੀਆਂ ਹੋਈਆਂ, ਨਵੀਆਂ ਸੜਕਾਂ ਬਣਵਾਉਣੀਆਂ ਔਰ ਘਰ ਬੜੇ ਸੋਹਣੇ ਬਣੇ। ਦੇਖੋ ਤੇ ਆਸ-ਪਾਸ ਕੈਮਰਾ ਘੁਮਾਓ, ਕੋਠੀਆਂ ਦੇਖੋ ਕਿੰਨੀਆਂ ਸੋਹਣੀਆਂ ਕੋਠੀਆਂ ਬਣੀਆਂ। ਲੋਕਾਂ ਨੇ ਬਹੁਤ ਵਧੀਆ ਇੱਥੇ ਡਿਵੈਲਪ ਕੀਤਾ। ਔਰ ਇੱਥੇ ਆਪਾਂ ਸਫਾਈ ਦੀ ਵਿਵਸਥਾ ਨਹੀਂ ਹੈ, ਇੱਥੇ ਵਧੀਆ ਸਫਾਈ ਦੀ ਵਿਵਸਥਾ ਕਰਕੇ ਦੇਣੀ, ਦੋ ਬੰਦੇ ਝਾੜੂ ਵਾਲੇ ਲਾ ਕੇ ਦੇਣੇ, ਸਵੇਰੇ ਝਾੜੂ ਮਾਰਨ, ਘਰਾਂ ਦੇ ਵਿੱਚੋਂ ਕੂੜਾ ਚੱਕਣ ਔਰ ਸਾਰੇ ਕੰਮ ਜਿਹੜੇ ਲੋਕਾਂ ਦੀਆਂ ਛੋਟੀਆਂ ਛੋਟੇ ਕੰਮ ਹੈ, ਸਾਰੇ ਸਾਰੇ ਆਪਾਂ ਪੂਰੇ ਕਰਕੇ ਦੇਣੇ। ਇਹ ਮੇਰੇ ਜਿਹੜਾ ਪਹਿਲੀ ਹੈ ਵਾ। ਦੂਸਰਾ ਬਾਹਰ ਜਿਹੜਾ ਹੁਸ਼ਿਆਰਪੁਰ ਰੋਡ ਦਾ ਕੰਮ, ਇਹ ਨਿਤਿਨ ਗਡਕਰੀ ਦੇ ਸਹਿਯੋਗ ਦੇ ਨਾਲ, ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇ ਆਸ਼ੀਰਵਾਦ ਦੇ ਨਾਲ, ਤੁਸੀਂ ਉਹ ਇੱਕ ਪਾਸਾ ਸ਼ੁਰੂ ਹੋ ਗਿਆ, ਸੜਕ ਬਣ ਰਹੀ ਹੈ, ਦੂਜੇ ਤੇ ਗਟਕਾ ਪੈ ਰਿਹਾ, ਕਿਉਂਕਿ ਪ੍ਰਧਾਨ ਮੰਤਰੀ ਜੀ ਨੇ 100 ਕਰੋੜ ਰੁਪਈਆ ਜਲੰਧਰ ਸਮਾਰਟ ਸਿਟੀ ਨੂੰ ਭੇਜਿਆ ਹੈ ਔਰ ਇਹ ਵੀ ਕੰਮ ਅਸੀਂ ਅੱਗੇ ਅੱਗੇ ਵੀ ਕਰਵਾਇਆ ਸੀ, ਉਹਨੂੰ ਵੀ ਪੂਰਾ ਕਰਾਵਾਂਗੇ। ਉਸ ਤੋਂ ਇਲਾਵਾ ਜਿੱਥੇ ਜਿੱਥੇ ਸੀਵਰੇਜ ਰਹਿ ਗਿਆ ਪੈਣ ਵਾਲਾ, ਉਹਨੂੰ ਵੀ ਕਰਾਂਗੇ। ਜਿਹੜਾ ਏਰੀਆ ਕਾਰਪੋਰੇਸ਼ਨ ਦੇ ਹੱਥ 'ਚ ਜੋੜਨ ਵਾਲਾ, ਉਹ ਵੀ ਕਰਾਂਗੇ। ਹੋਰ ਵੀ ਲੋਕ ਜਿਹੜਾ ਕੰਮ ਕਹਿਣਗੇ, ਸਾਰੇ ਕੰਮ ਨਾਲ ਕਰਕੇ ਦੇਵਾਂਗੇ।
ਸੁੱਚੀ ਪਿੰਡ ਦੇ ਬਹੁਤ ਮਾੜੇ ਹਾਲਾਤ ਨੇ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਸੁੱਚੀ ਪਿੰਡ ਦੇ ਵਿੱਚ ਅਸੀਂ 2007 ਦੇ ਵਿੱਚ ਸੁੱਚੀ ਪਿੰਡ ਨੂੰ ਡਿਵੈਲਪ ਕੀਤਾ ਸੀ।
ਐਂਡ
2009 ਦੇ ਵਿੱਚ ਸੁੱਚੀ ਪਿੰਡ ਦੀ ਜਿਹੜੀ ਮੇਨ ਸੜਕ ਹੈ, ਉਹ ਅਸੀਂ ਭੰਡਾਰੀ ਸਾਹਿਬ ਨੇ ਬਣਵਾਈ ਸੀ ਜਦੋਂ ਐਮਐਲਏ ਸੀ, ਸਾਡੀ ਸਰਕਾਰ ਸੀ। ਫਿਰ 2014 ਦੇ ਵਿੱਚ ਸਾਰੀ ਅੰਦਰ ਇੰਟਰਲੋਕ ਲਵਾਈ, ਠੀਕ ਹੈ। 2017 ਦੇ ਵਿੱਚ ਵੀ ਸੁੱਚੀ ਪਿੰਡ ਕੰਮ ਹੋਇਆ। 2017 ਤੋਂ ਬਾਅਦ ਸੁੱਚੀ ਪਿੰਡ ਦੇ ਵਿੱਚ 2022 ਤੱਕ ਕਾਂਗਰਸ ਸਰਕਾਰ ਰਹੀ, ਕਿਸੇ ਨੇ ਕੋਈ ਕੰਮ ਨਹੀਂ ਕੀਤਾ, ਕਿਸੇ ਕੌਂਸਲਰ ਨੇ ਉੱਥੇ ਕੁਝ ਨਹੀਂ ਕੀਤਾ, ਕਲੋਨੀਆਂ ਕੱਟੀਆਂ ਗਈਆਂ, ਪੈਸੇ ਖਾਦੇ ਗਏ। ਉਸ ਤੋਂ ਬਾਅਦ ਜਿਹੜਾ ਕਿ ਸੁੱਚੀ ਪਿੰਡ ਦੇ ਨਾਲ ਦਾ ਜਿਹੜਾ ਏਰੀਆ ਹੈ, ਠੀਕ ਹੈ, ਉੱਥੇ ਵੀ ਅਸੀਂ ਕੰਮ ਕੀਤੇ। ਅੱਜ 3 ਸਾਲ ਹੋ ਗਏ, ਝਾੜੂ ਵਾਲੇ ਸਰਕਾਰ ਆਈ, ਉਹਨਾਂ ਸੁੱਚੀ ਪਿੰਡ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਇਆ, ਝੂਠ ਬੋਲਿਆ ਕਿ ਸਾਰੀਆਂ ਲੇਡੀਜ਼ ਨੂੰ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ। ਕਿਸੇ ਵੀ ਲੇਡੀਜ਼ ਦੇ ਖਾਤੇ 1000 ਰੁਪਏ ਨਹੀਂ ਆਇਆ, ਠੀਕ ਹੈ। ਰਾਸ਼ਨ ਦੇਵਾਂਗੇ ਫ੍ਰੀ, ਕੋਈ ਰਾਸ਼ਨ ਨਹੀਂ ਦਿੱਤਾ। ਝੂਠ ਬੋਲ ਕੇ ਉਹਨਾਂ ਨੇ ਕੰਮ ਕੀਤਾ। ਲੋਕ ਆਪਣੇ ਮੂੰਹੋਂ ਕਹਿ ਰਹੇ ਕਿ ਅਸੀਂ ਸਾਰੀਆਂ ਵੋਟਾਂ ਕਮਲ ਦੇ ਫੁੱਲ ਤੇ ਪਾਣੀਆਂ, ਲੋਕ ਕਹਿ ਰਹੇ ਆ। ਔਰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜਿੱਥੇ ਇੱਥੇ ਖੜੇ, ਸਾਰਿਆਂ ਨੂੰ ਕਾਮਯਾਬ ਕਰਨਾ।
ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਵੀ ਪਹਿਲਾਂ ਦੇ ਜਿਹੜੇ ਉਮੀਦਵਾਰ ਸੀਗੇ ਜਾਂ ਫਿਰ ਜਿੱਤੇ ਸੀਗੇ, ਉਹ ਤਾਂ ਚੋਰ ਨੇ, ਉਹਨਾਂ ਨੇ ਤਾਂ ਸਾਰਾ ਸਾਡਾ ਕੰਮ ਹੀ ਜਿਹੜਾ ਬੇੜਾ ਗਰਕ ਕਰ ਦਿੱਤਾ। ਹੁਣ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਉੱਪਰ ਕਿਵੇਂ ਇਤਬਾਰ ਕਰ ਲਈਏ ਅਸੀਂ?
ਦੇਖੋ, ਉਮੀਦਵਾਰ ਗੱਲ ਹੈ ਕਿ ਲੋਕ ਵੋਟ ਉਹਨੂੰ ਪਾਉਂਦੇ ਜਿਹਨੇ ਵਿਕਾਸ ਕੀਤਾ।
ਵਿਕਾਸ 2007 ਤੋਂ 17 ਤੱਕ ਦਾ ਤੁਹਾਨੂੰ ਮੈਂ ਦੱਸਣ ਲੱਗਾ। ਜਲੰਧਰ ਸ਼ਹਿਰ ਦੇ ਵਿੱਚ ਦਮੋਰੀਆ ਪੁਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ 'ਚ ਬਣਿਆ। ਭੰਡਾਰੀ ਸਾਹਿਬ ਉਦੋਂ ਪ੍ਰਧਾਨ ਮੰਤਰੀ ਜੀ ਨੂੰ ਮਿਲ ਕੇ ਆਏ ਸੀ, ਸਰਕਾਰ ਕਾਂਗਰਸ ਦੀ ਸੀ, ਪ੍ਰਧਾਨ ਔਰ ਵਿੰਨੀ ਮਹਾਜਨ ਸੈਕਟਰੀ ਸੀ, ਉਹ ਗਏ। ਫਿਰ ਉਸ ਤੋਂ ਬਾਅਦ ਜਿਹੜਾ ਤੁਹਾਡਾ ਬੱਸ ਅੱਡੇ ਵਾਲਾ ਪੁਲ ਹੈ, ਉਹ 2007 ਤੋਂ 17 ਤੱਕ ਬਣਿਆ। ਫਿਰ ਉਸ ਤੋਂ ਬਾਅਦ ਤੁਹਾਡਾ ਸੋਢਲ ਦਾ ਚੰਦਰ ਨਗਰ ਅੰਡਰ ਬ੍ਰਿਜ ਹੈ, ਇੰਨੀ ਦਿੱਕਤ ਆਉਂਦੀ ਸੀ, ਉਹ ਭਾਰਤੀ ਜਨਤਾ ਪਾਰਟੀ ਸਰਕਾਰ 'ਚ ਬਣਿਆ। ਮਕਸੂਦਾ ਦਾ ਪੁਲ ਭਾਰਤੀ ਜਨਤਾ ਪਾਰਟੀ ਸਰਕਾਰ 'ਚ ਬਣਿਆ। BMC ਵਾਲਾ ਪੁਲ ਭਾਰਤੀ ਜਨਤਾ ਪਾਰਟੀ ਸਰਕਾਰ 'ਚ ਬਣਿਆ। ਦੁਆਬਾ ਚੌਂਕ ਤੋਂ ਲੈ ਕੇ KMB ਵਾਲਾ ਰੋਡ ਭਾਰਤੀ ਜਨਤਾ ਪਾਰਟੀ ਸਰਕਾਰ ਬਣਿਆ। ਦੋ ਵਾਰ ਵਧੀਆ ਸੜਕਾਂ ਸੀ ਆਪਣੀ ਸਰਕਾਰ ਦੇ ਵਿੱਚ ਹੁਸ਼ਿਆਰਪੁਰ ਰੋਡ ਵਾਲੀਆਂ ਬਣਵਾਈਆਂ।
ਜਦ ਇੰਨਾ ਕੰਮ ਹੋਇਆ, ਫਿਰ ਬੀਜੇਪੀ ਨੂੰ ਮੌਕਾ ਕਿਉਂ ਨਹੀਂ ਮਿਲਦਾ?
ਮਿਲ ਰਿਹਾ, ਮਿਲ ਰਿਹਾ, ਹੁਣ ਮਿਲ ਰਿਹਾ।
ਮੇਨ ਕਾਰਨ
ਅੱਜ ਹੁਣ ਸਾਨੂੰ ਲੋਕ ਆਪਣੇ ਆਪ ਬੁਲਾ ਰਹੇ, ਲੋਕ ਸਾਨੂੰ ਘਰਾਂ 'ਚ ਬੁਲਾ ਰਹੇ, ਮੀਟਿੰਗਾਂ ਕਰ ਰਹੇ ਆ। ਲੋਕ ਚਾਹ ਰਹੇ ਆ ਕਿ ਸਾਡੇ, ਕਿਉਂਕਿ ਲੋਕਾਂ ਨੇ 8 ਸਾਲ ਦੇ ਵਿੱਚ ਦੇਖ ਲਿਆ ਜੋ 8 ਸਾਲ ਦੇ ਵਿੱਚ ਪੰਜਾਬ ਦਾ ਸੱਤਿਆਨਾਸ਼ ਹੋਇਆ। ਦੇਖੋ, ਤੁਸੀਂ ਮੀਡੀਆ ਦੇ ਮਾਧਿਅਮ ਨਾਲ ਤੁਹਾਨੂੰ ਦੱਸਣਾ ਚਾਹਨਾ ਕਿ ਜਲੰਧਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਰੋਜ਼ ਗੋਲੀਆਂ ਚੱਲ ਰਹੀਆਂ। ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਕਬੱਡੀ ਦਾ ਖਿਡਾਰੀ ਉਹਦਾ ਕਤਲ ਹੋਇਆ, ਨਕੋਦਰ ਦੇ ਵਿੱਚ ਟਿੰਮੀ ਚਾਵਲਾ ਵਪਾਰੀ ਦਾ ਕਤਲ ਹੋਇਆ, ਫਗਵਾੜੇ ਦੇ ਵਿੱਚ ਕਤਲ ਹੋਇਆ। ਇੱਥੇ ਰੋਜ਼ ਗੋਲੀਆਂ ਚੱਲ ਰਹੀਆਂ, ਕੋਈ ਕੰਟਰੋਲ ਨਹੀਂ ਐਡਮਿਨਿਸਟ੍ਰੇਸ਼ਨ ਦਾ। ਇਸੇ ਕਰਕੇ ਲੋਕ ਚਾਹੁੰਦੇ ਆ ਕਿ ਸਾਡੇ ਬੱਚੇ ਬਾਹਰ ਨਾ ਜਾਣ, ਸਾਡੇ ਬੱਚੇ ਇੱਥੇ ਰਹਿਣ, ਵਧੀਆ ਸਰਕਾਰ ਬਣੇ। ਔਰ ਮੈਨੂੰ ਉਮੀਦ ਹੈ ਕਿ ਜਿੰਨਾ ਲੋਕ ਮੈਨੂੰ ਪਿਆਰ ਕਰ ਰਹੇ ਆ, ਜਿੰਨਾ ਡੋਰ ਟੂ ਡੋਰ ਕਰ ਰਹੇ ਆ ਆਪਾਂ, ਲੋਕ ਆਪ ਬੁਲਾ ਰਹੇ ਆ, ਔਰ ਇਸ ਵਾਰਡ ਦੇ ਵਿੱਚ ਲੋਕ ਵੱਧ ਤੋਂ ਵੱਧ ਵੋਟਾਂ ਭਾਰਤੀ ਜਨਤਾ ਪਾਰਟੀ ਨੂੰ ਪਾਉਣਗੇ ਔਰ ਆਪਣੇ ਪੁੱਤਰ ਨੂੰ ਜਿਤਾਉਣਗੇ।
ਤੁਸੀਂ ਦੇਖ ਰਹੇ ਹੋ, ਵਾਰਡ ਦੇ ਵਿੱਚ ਘੁੰਮ ਵੀ ਰਹੇ ਹੋ, ਤੁਹਾਡੇ ਹਿਸਾਬ ਨਾਲ ਵਾਰਡ ਦੇ ਜਿਹੜੇ ਨੇ, ਕਿਉਂਕਿ ਕਾਫੀ ਵਾਰਡ ਜਿਹੜੇ ਨੇ, ਤੁਹਾਡਾ ਜਿਹੜਾ 4 ਨੰਬਰ ਵਾਰਡ ਹੈ, ਇਹਦੇ ਵਿੱਚ ਕਾਫੀ ਜਿਹੜੇ ਨੇ ਇਲਾਕੇ ਆ ਜਾਂਦੇ ਨੇ, ਕਿਹੜੇ ਕਿਹੜੇ ਮੇਨ ਤੁਹਾਨੂੰ ਲੱਗਦੇ ਮੋਟੇ-ਮੋਟੇ ਕੰਮ ਨੇ ਜਿਹੜੇ ਉਹ ਹੋਣੇ ਚਾਹੀਦੇ ਨੇ ਪਹਿਲ ਦੇ ਆਧਾਰ ਦੇ ਉੱਪਰ ਤੇ ਉਹ ਹੋਏ ਨਹੀਂ ਹੈਗੇ ਹਾਲੇ ਤੱਕ?
ਦੇਖੋ, ਅਸੀਂ 2007 ਤੋਂ 17 ਤੱਕ ਹਰਦਿਆਲ ਨਗਰ ਦੀਆਂ ਸੜਕਾਂ ਬਣਾਈਆਂ ਸੀ, ਸੀਵਰੇਜ ਪਵਾਇਆ ਸੀ, ਵਧੀਆ ਸੀਵਰੇਜ ਪਵਾਇਆ ਸੀ। ਔਰ ਉਸ ਵੇਲੇ ਸੀਵਰੇਜ ਪ੍ਰਣਾਲੀ ਦਰੁਸਤ ਰਵੇ, ਪਾਣੀ ਦੀ ਨਿਕਾਸੀ ਤੁਰੰਤ ਹੋਵੇ, ਉਹਦੇ ਲਈ ਅਸੀਂ ਇੰਤਜ਼ਾਮ ਕੀਤਾ ਸੀ। ਕਾਰਪੋਰੇਸ਼ਨ ਨੂੰ ਕਹਿ ਕੇ 3 ਮੈਂਬਰੀ, 4 ਮੈਂਬਰੀ ਸਾਡੀ ਸੁਪਰਵਾਈਜ਼ਰਾਂ ਦੀ ਟੀਮ ਲਾਈ ਸੀ, ਜਿਹੜੀ ਕਿ ਸਰਕਾਰ ਇਹਨਾਂ ਦੀ ਜਦੋਂ ਦੀ ਆਈ ਹੈ, ਉਹ ਸਾਰੇ ਦੇ ਸਾਰੇ ਮੁਲਾਜ਼ਮ ਇਹਨਾਂ ਨੇ ਇੱਧਰ ਉੱਧਰ ਤਿੱਤਰ ਬਿੱਤਰ ਕਰ ਦਿੱਤੇ ਆ। ਠੀਕ ਹੈ, ਉਹ ਸੀਵਰੇਜ ਪ੍ਰਣਾਲੀ ਸਾਰੀ ਖਰਾਬ ਹੋਈ ਪਈ ਹੈ। ਇੱਕ ਸਭ ਤੋਂ ਪਹਿਲਾਂ ਇਹ ਕੰਮ ਜਿਹੜਾ ਹੈ ਕਿ ਸੀਵਰੇਜ ਪ੍ਰਣਾਲੀ ਖਰਾਬ, ਲੋਕਾਂ ਦੇ ਘਰ ਦਾ ਸੀਵਰੇਜ ਕਿਚਨ ਦੇ ਵਿੱਚ ਆ ਰਿਹਾ, ਰਸੋਈ 'ਚ ਆ ਰਿਹਾ, ਪਹਿਲਾਂ ਤਾਂ ਉਹ ਦਰੁਸਤ ਕਰਾਉਣਾ ਜ਼ਰੂਰੀ ਕੰਮ ਹੈ। ਦੂਸਰੀ ਗੱਲ ਇਹ ਹੈ ਕਿ ਲੋਕਾਂ ਦੇ ਘਰ ਦੇ ਬਾਹਰ ਇੰਨਾ ਕੂੜਾ ਕਰਕਟ ਹੁੰਦਾ, ਝਾੜੂ ਮਾਰਨ ਦਾ ਕੋਈ ਵਿਵਸਥਾ ਨਹੀਂ ਹੈ। ਲੋਕ ਆਪ ਆਪਣੇ ਘਰ ਦੇ ਬਾਹਰ ਝਾੜੂ ਮਾਰਦੇ, ਆਪਾਂ ਆਂਦੇ ਹੀ ਸਫਾਈ ਵਿਵਸਥਾ ਠੀਕ ਕਰਾਣੀ ਪਹਿਲਾਂ। ਤੀਸਰਾ, ਲੋਕ ਇੱਥੋਂ ਜਾ ਕੇ ਕੂੜਾ ਸੁੱਟਣ ਉਹ KMB dump ਤੇ ਜਾਂਦੇ, ਕਿੰਨੀ ਦੂਰ ਹੈ ਇੱਥੋਂ, ਜਾਂ ਕਿਤੇ ਇੱਧਰ ਉੱਧਰ ਪਲਾਟਾ ਪਲੂਟਾ ਹੀ ਸੁੱਟਦੇ। ਆਪਾਂ ਇੱਥੇ ਪ੍ਰੋਪਰ ਕੂੜਾ ਚੱਕਣ ਵਾਲੇ ਬੰਦੇ ਆਣਗੇ, ਕੂੜਾ ਚੱਕ ਕੇ ਜਾਣਗੇ। ਦੂਸਰਾ, ਜਿੱਥੇ ਜਿੱਥੇ ਸੀਵਰੇਜ ਨਵਾਂ ਡਿਵੈਲਪ ਹੋਇਆ ਏਰੀਆ, ਸੀਵਰੇਜ ਰਹਿ ਗਿਆ, ਉਹ ਸੀਵਰੇਜ ਆਪਾਂ ਪਵਾ ਕੇ ਦੇਵਾਂਗੇ। ਠੀਕ ਆ, ਹੋਰ ਵੀ ਜਿਹੜਾ ਕੰਮ ਲੋਕ ਕਹਿਣਗੇ, ਉਹ ਸਾਰੇ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਕਰਾ ਕੇ ਦੇਵਾਂਗੇ, ਕਿਉਂਕਿ ਲੋਕਾਂ ਨੇ ਸਾਨੂੰ ਚੁਣ ਕੇ ਭੇਜਣਾ, ਅਸੀਂ ਲੋਕਾਂ ਦੇ ਸੇਵਾਦਾਰ ਹਾਂ।
ਵਿਜੇ ਪ੍ਰਭਾਕਰ ਹੋਰੀ ਵੀ ਨਾਲ ਨੇ, ਗੱਲਬਾਤ ਉਹਨਾਂ ਦੇ ਨਾਲ ਵੀ ਕਰਾਂਗੇ।
ਵਾਰਡ ਦੇ ਵਿੱਚ
ਅੱਛਾ, ਜਿਸ ਤਰੀਕੇ ਦੇ ਨਾਲ ਇਸ ਵਕਤ ਜਿਹੜਾ ਸਮਰਥਨ ਮਿਲ ਰਿਹਾ ਲੋਕਾਂ ਦਾ, ਕਿੰਨਾ ਕੁ ਵੋਟਾਂ ਦੇ ਨਾਲ ਲੱਗਦਾ ਕਿ ਜਿੱਤ ਜਾਣਗੇ ਉਮੀਦਵਾਰ ਤੁਹਾਡੇ ਨਾਲ ਜਿਹੜੇ ਨੇ?
ਮੈਂ ਕਰਦਾ ਗੱਲ। ਅਸੀਂ ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਅਸੀਂ ਮਹਿਸੂਸ ਕਰਦੇ ਹਾਂ ਵੀ ਸਾਡਾ ਕੈਂਡੀਡੇਟ ਪ੍ਰਸ਼ਾਂਤ ਗੰਭੀਰ ਇਹ ਤੋਂ ਬਹੁਤ ਵੱਡੀ ਜਿੱਤ ਨਾਲ ਵੋਟਾਂ ਨਾਲ ਜਿੱਤੇਗਾ। ਔਰ ਅਸੀਂ ਜੋ ਅਸੀਂ ਵਾਅਦੇ ਕਰ ਰਹੇ ਹਾਂ, ਜੋ ਅਸੀਂ ਦੇਖ ਰਹੇ ਹਾਂ ਇਲਾਕੇ ਦੇ ਹਾਲਾਤ, ਅਸੀਂ ਲੋਕਾਂ ਨੂੰ ਬਹੁਤ ਅੱਛੇ ਵਾਅਦੇ ਕੀਤੇ ਆ ਵੀ ਅਸੀਂ ਇੱਥੋਂ ਨਸ਼ਾ ਛੁਡਾਊ ਕੇਂਦਰ ਜਿਹੜਾ ਉਹਨਾਂ ਦੀ ਦੂਰ ਲਿਜਾਵਾਂਗੇ। ਅਸੀਂ ਲੰਮੇਪੇਟ ਚੌਂਕ ਦੀਆਂ ਕੁਝ ਦਿੱਕਤਾਂ ਨੇ, ਉਹ ਠੀਕ ਕਰਾਂਗੇ ਅਸੀਂ। ਔਰ ਇਲਾਕੇ ਵਿੱਚ ਸਾਰੀਆਂ ਸੜਕਾਂ ਜਿਹੜੀਆਂ ਰਹਿ ਗਈਆਂ, ਨਵੀਆਂ ਕਲੋਨੀਆਂ 'ਚ ਬਣੀਆਂ, ਉਹ ਅਸੀਂ ਨਵੀਆਂ ਸੜਕਾਂ ਬਣਾਵਾਂਗੇ। ਔਰ ਅਸੀਂ ਬਹੁਤ ਉਮੀਦ ਕਰਦੇ, ਸਾਨੂੰ ਬਹੁਤ ਅੱਛਾ ਹੁੰਗਾਰਾ ਮਿਲ ਰਿਹਾ, ਬਹੁਤ ਅੱਛੀ ਉਮੀਦ ਆ ਸਾਨੂੰ ਵੀ ਸਾਡੀ ਭਾਰਤੀ ਜਨਤਾ ਪਾਰਟੀ, ਮੋਦੀ ਜੀ ਨੂੰ ਲੋਕੀ ਬੜੇ ਅੱਛੀ ਤਰ੍ਹਾਂ ਉਹਨਾਂ ਨੂੰ ਚਾਹੁੰਦੇ ਨੇ। ਸਾਡੀ ਭਾਰਤੀ ਜਨਤਾ ਪਾਰਟੀ ਨੂੰ ਜਿਤਾ ਕੇ, ਸਾਡੇ ਕੈਂਡੀਡੇਟ ਨੂੰ ਜਿਤਾ ਕੇ ਸਾਡੇ ਜਲੰਧਰ 'ਚ ਮੇਅਰ ਬਣੇਗਾ, ਸਾਨੂੰ ਬੜੀ ਉਮੀਦ ਹੈ ਜੀ।
ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਬਈ ਅਸੀਂ ਆਮ ਬੰਦਿਆਂ ਦੀ ਸਰਕਾਰ ਸਾਡੀ ਬਣੀ ਹੈ, ਆਮ ਲੋਕਾਂ ਨੂੰ ਅਸੀਂ ਜਿਹੜੀਆਂ ਨੇ ਉਹ ਟਿਕਟਾਂ ਦਿੱਤੀਆਂ ਨੇ। ਬੀਜੇਪੀ ਹੋਵੇ, ਕਾਂਗਰਸ ਹੋਵੇ, ਇਹਨਾਂ ਨੇ ਖਾਸ ਬੰਦਿਆਂ ਨੇ ਟਿਕਟਾਂ ਦਿੱਤੀਆਂ ਨੇ ਤੇ ਖਾਸ ਬੰਦੇ ਨਹੀਂ ਜਿੱਤਦੇ, ਆਮ ਬੰਦੇ ਹੀ ਜਿੱਤਦੇ ਨੇ। ਉਹ ਕਹਿੰਦੇ ਇਸ ਵਾਰ ਵੀ ਸਾਡਾ ਹੀ ਮੇਅਰ ਬਣੇਗਾ ਐਤਕੀ ਹੁਣ ਤੇ ਅਸੀਂ ਜਿੱਤਾਂਗੇ ਵਧੀਆ ਵੋਟਾਂ ਨਾਲ।
ਆਮ ਆਦਮੀ ਪਾਰਟੀ ਦੇ ਜੋ ਕੈਂਡੀਡੇਟ ਆ, ਉਹਨਾਂ ਦੇ ਬਾਰੇ ਸਾਨੂੰ ਬਹੁਤ ਅੱਛਾ ਗਿਆਨ ਹੈ, ਉਹ ਕਿੰਨੇ ਕੁ ਵਧੀਆ ਕੈਂਡੀਡੇਟ ਨੇ। ਅਸੀਂ ਕਿਸੇ ਤੇ ਦੋਸ਼ ਆਰੋਪਣ ਨਹੀਂ ਕਰਨਾ। ਇਹ ਸਮਾਜ ਨੂੰ ਪਤਾ ਹੁੰਦਾ ਕਿ ਕਿਹੜਾ ਕੈਂਡੀਡੇਟ ਕਿਸ ਹੈਸੀਅਤ ਦਾ, ਕਿਸ ਬੈਕਗ੍ਰਾਉਂਡ ਤੋਂ ਆਇਆ, ਕੀ ਉਹ ਕਰ ਰਿਹਾ, ਕੀ ਉਹਨੇ ਅੱਗੇ ਫਿਊਚਰ 'ਚ ਕਰਨਾ, ਉਹ ਸਾਰੀ ਆਮ ਜਨਤਾ ਨੂੰ ਨੌਲੇਜ ਹੁੰਦੀ ਹੈ। ਅਸੀਂ ਕਿਸੇ ਕੈਂਡੀਡੇਟ ਦੀ ਵਿਰੋਧ ਨਹੀਂ ਕਰਦੇ, ਲੇਕਿਨ ਅਸੀਂ ਮਹਿਸੂਸ ਕਰਦੇ ਹਾਂ ਕਿ ਸਾਡੇ ਕੈਂਡੀਡੇਟ ਨੇ ਜਿਹੜੇ ਬੜੇ ਮਿਹਨਤੀ ਨੇ, ਵਪਾਰੀ ਨੇ ਔਰ ਅੱਛੀ ਸਮਝ ਵਾਲੇ ਬੰਦੇ ਨੇ, ਪੜ੍ਹੇ ਲਿਖੇ ਨੇ। ਆਮ ਜਿਹੜੇ ਦੂਜੇ ਕੈਂਡੀਡੇਟ ਨੇ, ਉਹਨਾਂ ਨੂੰ ਇੰਨੀ ਐਜੂਕੇਸ਼ਨ ਨਹੀਂ ਹੈਗੀ ਔਰ ਪ੍ਰਸ਼ਾਸਨ ਦੇ ਬਾਰੇ ਉਹਨਾਂ ਨੂੰ ਪੂਰੀ ਨੌਲੇਜ ਨਹੀਂ ਹੈਗੀ। ਸਰਕਾਰ ਨੂੰ ਕਿੱਦਾਂ ਜਾਣਾ, ਕਿਹਨੂੰ ਕਿੱਦਾਂ ਮਿਲਣਾ, ਉਹਨਾਂ ਦੇ ਬਾਰੇ ਪੂਰੀ ਮੈਨੂੰ ਸਾਡੀ ਜੋ ਸਮਝ ਹੈ, ਉਹਨਾਂ ਨੂੰ ਪੂਰੀ ਨੌਲੇਜ ਨਹੀਂ ਹੈਗੀ। ਤਾਂ ਅਸੀਂ ਇਹ ਸੋਚ ਮਹਿਸੂਸ ਕਰਦੇ ਹਾਂ ਕਿ ਕਿਸੇ ਕੈਂਡੀਡੇਟ ਦੀ ਬੁਰਾਈ ਕਰਨ ਤੋਂ ਬਿਹਤਰ ਇਹ ਹੈ ਕਿ ਸਾਰੀ ਆਪਣੇ ਕੈਂਡੀਡੇਟ ਨੂੰ ਉਹਦੇ ਬਾਰੇ ਦੱਸੀਏ ਕਿ ਸਾਡਾ ਕੈਂਡੀਡੇਟ ਜਿਹੜਾ ਉਹ ਬੜੇ ਅੱਛੇ, ਸਮਝਦਾਰ, ਸੂਝਵਾਨ ਔਰ ਨਿਡਰ ਜੁਝਾਰੂ ਲੀਡਰ ਹੈ। ਔਰ ਸਾਨੂੰ ਆਉਣ ਵਾਲੀ ਉਮੀਦ ਹੈ ਕਿ ਅੱਜ ਤਾਂ ਅਸੀਂ ਇਹਨੂੰ MC ਬਣਾ ਰਹੇ ਹਾਂ, ਆਉਣ ਵਾਲੇ ਸਾਲਾਂ 'ਚ ਸ਼ਾਇਦ MLA, MP ਵੀ ਇਹਨੂੰ ਬਣਾਈਏ। ਸਾਨੂੰ ਬੜੀ ਉਮੀਦ ਹੈ ਇਸ ਗੱਲ ਤੇ।
ਬਸ ਆਖਰੀ ਸਵਾਲ ਤੁਹਾਡੇ ਤੋਂ ਮੇਰਾ, ਕਿਹੋ ਜਿਹਾ ਲੋਕਾਂ ਦਾ ਜਿਹੜਾ ਹੈਗਾ ਹੈ ਉਹ ਸਮਰਥਨ ਮਿਲ ਰਿਹਾ ਹੈ ਤੁਹਾਨੂੰ?
ਦੇਖੋ ਜੀ, ਲੋਕਾਂ ਦਾ ਬੜਾ ਪਿਆਰ ਮਿਲ ਰਿਹਾ। ਅੱਜ ਚੁਣਾਵ ਪ੍ਰਚਾਰ ਕਰਦੇ ਸਾਨੂੰ 4 ਦਿਨ ਹੋ ਗਏ ਆ। ਲੋਕਾਂ ਦਾ ਬੜਾ ਪਿਆਰ ਮਿਲ ਰਿਹਾ, ਮਾਤਾਵਾਂ ਦਾ ਬੜਾ ਆਸ਼ੀਰਵਾਦ ਮਿਲ ਰਿਹਾ। ਠੀਕ ਹੈ, ਭੈਣਾਂ ਨੇ ਤਿਲਕ ਕੀਤੇ ਆ ਘਰਾਂ ਦੇ ਵਿੱਚ, ਕਈ ਘਰਾਂ ਦੇ ਵਿੱਚ ਭੈਣਾਂ ਨੇ ਤਿਲਕ ਕੀਤੇ ਆ ਔਰ ਲੋਕਾਂ ਨੇ, ਨੌਜਵਾਨਾਂ ਦਾ ਬੜਾ ਸਾਥ ਮਿਲ ਰਿਹਾ। ਯੁਵਾ ਸ਼ਕਤੀ ਚਾਹੁੰਦੀ ਹੈ ਕਿ ਚੰਗਾ ਨੌਜਵਾਨ ਅੱਗੇ ਆਵੇ ਤਾਂ ਕਿ ਏਰੀਏ ਦਾ ਵਿਕਾਸ ਹੋਵੇ, ਡਿਵੈਲਪਮੈਂਟ ਹੋਵੇ, ਕਿਉਂਕਿ ਇੱਥੇ ਲੋਕਾਂ ਨੇ 3-3, 4-4 ਲੱਖ ਰੁਪਏ ਮਰਲਾ ਜਗ੍ਹਾ ਲਈ ਹੋਈ ਹੈ। ਲੇਕਿਨ ਮੁਸੀਬਤ ਇਹ ਹੈ ਕਿ ਸੀਵਰੇਜ ਬੰਦ ਹੋ ਜਾਂਦੇ। ਅਸੀਂ ਸੀਵਰੇਜ ਪਵਾਏ ਸੀ, ਸੀਵਰੇਜ ਪ੍ਰਣਾਲੀ ਦਰੁਸਤ ਕਰਾਈ ਸੀ। ਜਦੋਂ ਦੀ ਆ ਸਰਕਾਰ ਆਈ, ਪਹਿਲਾਂ 5 ਸਾਲ ਕਾਂਗਰਸ ਦੀ, 3 ਸਾਲ ਹੋ ਗਿਆ ਝਾੜੂ ਦੀ ਸਰਕਾਰ ਆਈ, ਝੂਠ ਵਾਲਿਆਂ ਦੀ ਸਰਕਾਰ ਆਈ, ਝੂਠ ਬੋਲਣ ਵਾਲਿਆਂ ਦੀ, ਸੀਵਰੇਜ ਪ੍ਰਣਾਲੀ ਸਾਰੀ ਬੰਦ ਹੋਈ ਪਈ। ਆਣ ਕੇ ਸਾਰੇ ਕੰਮ ਠੀਕ ਕਰਾਂਗੇ ਔਰ ਪੰਜਾਬ ਦੀ ਨੁਹਾਰ ਬਦਲਾਂਗੇ। ਪੰਜਾਬ ਦੇ ਨੌਜਵਾਨ ਬਾਹਰ ਨਹੀਂ ਜਾਣਗੇ, ਪੰਜਾਬ ਦੇ ਨੌਜਵਾਨਾਂ ਨੂੰ ਇੱਥੇ ਕਾਰੋਬਾਰ ਦੇਵਾਂਗੇ।
ਠੀਕ ਹੈ, ਸ਼ੁਕਰੀਆ ਜੀ। ਤਾਂ ਬਿਲਕੁਲ ਪ੍ਰਸ਼ਾਂਤ ਗੰਭੀਰ ਨੇ ਵਾਰਡ ਨੰਬਰ 4 ਦੇ ਵਿੱਚ, ਤਾਂ ਇਹਨਾਂ ਦਾ ਕਹਿਣਾ ਕਿ ਵੀ ਸਾਨੂੰ ਭਾਰੀ ਜਿਹੜੀ ਹੈਗੀ ਆ ਬਹੁਮਤ ਦੇ ਨਾਲ ਜਿੱਤ ਪ੍ਰਾਪਤ ਹੋਵੇਗੀ।
ਆਜੋ ਕਾਕਾ, ਆਜੋ।
ਕੈਮਰਾ ਪਰਸਨ ਪੰਕਜ ਨਾਲ ਰਾਜੂ ਗੁਪਤਾ, ਜਲੰਧਰ।